ਅੱਜ ਆਪਾਂ ਕੌਮ ਦੇ ਮਹਾਨ ਸੂਰਬੀਰ ਬਹਾਦਰ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸਾਧ ਸੰਗਤ ਮਨਾ ਰਹੇ ਹਾਂ। ਸਰਦਾਰ ਊਧਮ ਸਿੰਘ ਜੀ ਨੂੰ ਆਪਣੀ ਜਾਨ ਕਿਉਂ ਦੇਣੀ ਪਈ, ਉਹ ਆਪਾਂ ਨੂੰ ਢਾਡੀ ਜਥਾ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਆਪਣੀ ਸਮਝਾ ਦੱਸ ਕੇ ਗਏ ਹਨ। ਸੋ ਮੈਂ ਆਪ ਜੀ ਨੂੰ ਅੱਜ ਦੇ ਦਿਨ ਤੇ ਸਾਧ ਸੰਗਤ ਇਹੀ ਬੇਨਤੀ ਕਰਾਂਗਾ ਕਿ ਜਿਹੜੇ ਸ਼ਹੀਦ ਹੁੰਦੇ ਹਨ, ਉਹ ਕੌਮ ਦਾ ਸਰਮਾਇਆ ਹੁੰਦੇ ਹਨ, ਪਰ ਬਦਕਿਸਮਤੀ ਅਸੀਂ ਬਲਾਦਰੀਆਂ 'ਚ ਫਸ ਕੇ ਬਹਿ ਗਏ। ਸੋ ਇਹ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਜਦੋਂ ਉਸ ਜ਼ਾਲਮ ਨੂੰ ਜਿਹਨੇ ਨਿਹੱਥਿਆਂ ਦਾ, ਬੇਦੋਸ਼ੀਆਂ ਦਾ ਕਤਲ ਕੀਤਾ, ਤੇ ਪੁੱਛਿਆ ਗਿਆ ਕਿ ਭਾਈ ਤੇਰਾ ਨਾਂ ਕੀ ਹੈ? ਉਹਨੂੰ ਮਾਰਨ ਤੋਂ ਉਪਰੰਤ ਸਰਦਾਰ ਊਧਮ ਸਿੰਘ ਨੇ ਕਿਹਾ, ਮੇਰਾ ਨਾਂ ਰਾਮ ਮੁਹੰਮਦ ਸਿੰਘ ਆਜ਼ਾਦ। ਉਹ ਕਹਿੰਦਾ, ਮੈਂ ਹਿੰਦੂਆਂ ਦਾ ਵੀ ਹਾਂ, ਮੁਸਲਮਾਨਾਂ ਦਾ ਵੀ ਹਾਂ ਤੇ ਸਿੱਖਾਂ ਦਾ ਵੀ ਹਾਂ। ਸਾਧ ਸੰਗਤ, ਇਹ ਕੁਰਬਾਨੀਆਂ, ਇਹ ਜਿਹੜੀ ਆਜ਼ਾਦੀ ਸਾਨੂੰ ਸੌਖੀ ਨਹੀਂ ਮਿਲੀ। ਇਹ ਬਹੁਤ ਹੀ ਸਾਧ ਸੰਗਤ, ਜਦੋਂ ਸਾਹਮਣੇ ਪਤਾ ਹੋਵੇ ਕਿ ਸੀਨੇ ਦੇ ਵਿੱਚ ਸੱਲ ਪੈਣੇ, ਫਿਰ ਕੋਈ ਮਰਦਾ ਕੰਮੜਾ ਹੀ ਅੱਗੇ ਵੱਧਦਾ ਹੈ। ਇਹਨਾਂ ਨੂੰ ਵੀ ਬੜਾ ਆਪਣੀ ਜ਼ਿੰਦਗੀ ਜਿਊਣ ਦਾ ਜਿਹੜਾ ਹੈ, ਇਹਨਾਂ ਨੂੰ ਵੀ ਮੈਂ ਆਪਣੇ ਵਾਂਗੂ ਇਹ ਵੀ ਮਹਿਸੂਸ ਕਰਦੇ ਹੋਣਗੇ ਕਿ ਸਾਨੂੰ ਜ਼ਿੰਦਗੀ ਭਰ ਜਦੋਂ ਜ਼ੁਲਮ ਹੱਦੋਂ ਵੱਧ ਵੱਧ ਜਾਂਦਾ ਹੈ, ਫਿਰ ਕੋਈ ਮਰਦ ਹੀ ਅੱਗੇ ਆਉਂਦਾ ਹੈ ਔਰ ਇਹਨੂੰ ਜ਼ੁਲਮ ਨੂੰ, ਜ਼ਾਲਮ ਨੂੰ ਸੋਧਣ ਲਈ, ਸੋਧ ਕੇ ਜ਼ੁਲਮ ਜਿਹੜਾ ਹੈਗਾ, ਉਹਨੂੰ ਜ਼ੁਲਮ ਨੂੰ ਠੱਲ ਪਾਉਂਦਾ ਹੈ। ਸੋ ਮੈਂ ਜ਼ਿਆਦਾ ਸਮਾਂ ਆਪ ਜੀ ਦਰਮਿਆਨ ਨਾ ਲਵਾਂ। ਅੱਜ ਸਾਡੇ ਵਿੱਚ ਵੀ ਅੱਜ ਜਿਹੜੇ ਸਾਧ ਸੰਗਤ ਕੌਮ ਦੀ ਢੱਠੀ ਪੱਗ ਨੂੰ, ਕੌਮ ਨੂੰ ਮਾਣ ਜਿਹੜਾ ਉਹ ਨਿਰੰਕਾਰੀ ਜਿਹੜਾ ਜ਼ਾਲਮ ਜਿਸਨੇ ਬੇਦੋਸ਼ੇ ਸਿੱਖਾਂ ਦਾ ਕਤਲ ਕੀਤਾ ਤੇ ਉਹਦਾ ਬਦਲਾ ਲੈਣ ਵਾਲਾ ਯੋਧਾ ਸਾਡੇ ਵਿੱਚ ਮੌਜੂਦ ਹੈ, ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਜਥੇਦਾਰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ।
ਦੀ ਹਜ਼ੂਰੀ ਵਿੱਚ ਸਜੀ ਸਵਾਰੀ ਗੁਰੂ ਸਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਨੌਜਵਾਨ ਵੀਰ, ਜਿਨ੍ਹਾਂ ਨੇ ਆਪਣੇ ਕੌਮੀ ਸ਼ਹੀਦ ਨੂੰ ਯਾਦ ਕਰਨ ਲਈ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ। ਹਰੇਕ ਸਾਲ ਉਸ ਸੂਰਮੇ ਨੂੰ ਅਸੀਂ ਯਾਦ ਕਰਦੇ ਹਾਂ, ਜਿਸ ਨੇ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਸ਼੍ਰੋਮਣੀ ਸ਼ਹੀਦਾਂ ਦੇ ਤੌਰ ਤੇ ਆਪਣਾ ਯੋਗਦਾਨ ਪਾਇਆ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਹੀਦ ਦਾ ਰੁਤਬਾ ਬਹੁਤ ਉੱਚਾ ਹੈ। ਸ਼ਹੀਦ ਤੇ ਸੰਤ ਇਹ ਦੋ ਹਨ, ਦੋ ਸ਼ਖਸੀਅਤਾਂ ਹਨ ਜਿਹੜੇ ਪ੍ਰਮਾਤਮਾ ਨੂੰ ਮਿਲਦੀਆਂ ਨੇ। ਬਾਕੀ ਤਾਂ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ ਦੇ ਵਾਕ ਅਨੁਸਾਰ ਨਰਕਾਂ ਨੂੰ ਜਾਂਦੇ ਨੇ। ਕੋਈ ਜੰਮ ਜੰਮ ਕੇ ਨਵੇਂ ਰੂਪ ਧਾਰ ਕੇ ਇਸ ਧਰਤੀ ਤੇ ਆਉਂਦਾ ਹੈ ਤੇ ਸੁਆਹ ਹੋ ਕੇ ਚਲੇ ਜਾਂਦਾ। ਪਰ ਇੱਕ ਸ਼ਹੀਦ, ਇੱਕ ਸੰਤ ਪਰਮਾਤਮਾ ਦਾ ਭਗਤ, ਪਰਮਾਤਮਾ ਦਾ ਭਗਤ ਹੋਵੇ ਜਾਂ ਸ਼ਹੀਦ ਹੋਵੇ, ਇਹ ਜਦੋਂ ਮਨ ਨੂੰ ਮਾਰ ਲੈਂਦੇ ਨੇ, ਇਹ ਦੁਨਿਆਵੀ ਪੱਖ ਨੂੰ ਖਤਮ ਕਰ ਲੈਂਦੇ ਨੇ ਤੇ ਕਿਸੇ ਮਕਸਦ ਦੀ ਪ੍ਰਾਪਤੀ ਲਈ ਆਪਣੇ ਆਪ ਨੂੰ ਤਿਆਰ ਕਰ ਲੈਂਦੇ ਨੇ, ਉਦੋਂ ਪਰਮਾਤਮਾ ਮਿਲਦਾ। ਜਿਹੜਾ ਸੰਤ ਹੈ ਉਸ ਨੂੰ ਵੀ ਤਕਰੀਬਨ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮੋਹ ਮਾਇਆ ਨੂੰ ਤਿਆਗਦਿਆਂ, ਜੀ ਦੇ ਜੰਜਾਲ ਨੂੰ ਤਿਆਗਦਿਆਂ। ਉਸ ਤੋਂ ਬਾਅਦ ਪਰਮਾਤਮਾ ਕਿਰਪਾ ਕਰਦਾ ਹੈ, ਉਹਦੀ ਸ਼ਬਦ ਦੇ ਕਿਰਪਾ ਨਾਲ ਸੁਰਤ ਨੂੰ ਸਾਫ਼ ਕਰਕੇ ਉਹ ਆਪਣੇ ਹਿਰਦੇ ਨੂੰ, ਆਪਣੀ ਆਤਮਾ ਨੂੰ ਪਰਮਾਤਮਾ ਵਿੱਚ ਮਿਲਾਉਂਦਾ ਹੈ। ਆਤਮਾ ਪਰਮਾਤਮਾ ਵਿੱਚ ਉਦੋਂ ਹੀ ਮਿਲਦੀ ਹੈ ਜਦੋਂ ਕੋਈ ਨਿਰਸਵਾਰਥ ਹੋ ਜਾਂਦਾ ਹੈ, ਜਦੋਂ ਆਤਮਾ ਦੇ ਵਿੱਚ ਵਿਕਾਰਾਂ ਦਾ ਪ੍ਰਭਾਵ ਨਾ ਹੋਵੇ, ਜਦੋਂ ਸਾਡੀ ਸੁਰਤ ਜਿਹੜੀ ਆ ਉਹ ਅਵਾਰਾਗਰਦੀ ਨਾ ਕਰਦੀ ਹੋਵੇ, ਉਦੋਂ ਉਸ ਸਮੇਂ ਤੇ ਇਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਆਤਮਾ ਤੇ ਪਰਮ ਪਿਤਾ ਪਰਮਾਤਮਾ ਦੀਆਂ ਲਾਵਾਂ ਦਾ ਪਾਠ ਹੁੰਦਾ ਹੈ। ਇਸੇ ਤਰ੍ਹਾਂ ਜਿਹੜਾ ਸ਼ਹੀਦ ਹੈ ਉਹ ਜਦੋਂ ਮਰਨਾ ਮਿੱਥ ਲੈਂਦਾ, ਉਹ ਜਦੋਂ ਤੈਅ ਕਰ ਲੈਂਦਾ ਕਿ ਮੈਂ ਮਰਨਾ ਕਬੂਲ ਕੀਤਾ, ਪਹਿਲੇ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ, ਉਹ ਸਭਨ ਕੀ ਰੇਣਕਾ ਤੋ ਆਓ ਹਮਾਰੇ ਪਾਸ। ਸ਼ਹੀਦ ਦਾ ਰੁਤਬਾ ਜਿਹੜਾ ਉਹਨੂੰ ਸਕਿੰਟਾਂ 'ਚ, ਮਿੰਟਾਂ ਸਕਿੰਟਾਂ 'ਚ ਉਹ ਮਿਲਦਾ ਰੁਤਬਾ ਜਿਹੜਾ ਬ੍ਰਹਮ ਗਿਆਨੀ ਨੂੰ ਸਾਰੀ ਜ਼ਿੰਦਗੀ ਲਾ ਕੇ ਮਿਲਦਾ। ਪਰ ਮੈਂ ਸਮਝਦਾ ਕਿ ਸ਼ਹੀਦ ਊਧਮ ਸਿੰਘ ਨੇ ਬੜਾ ਲੰਬਾ ਸਫ਼ਰ ਕੀਤਾ ਹੈ। ਮੈਂ ਯਤੀਮਖਾਨੇ ਦੇ ਵਿੱਚ ਉਹ ਐਡਮਿਸ਼ਨ ਫਾਰਮ ਦੇਖਿਆ, ਜਿਸ ਫਾਰਮ ਦੇ ਉੱਤੇ ਇੱਕ ਸ਼ੇਰ ਸਿੰਘ ਨਾਂ ਦੇ ਬੱਚੇ ਦੀ ਤੇ ਇੱਕ ਸਾਧੂ ਸਿੰਘ ਨਾਮ ਦੇ son of Tahil Singh, son of Tahil Singh, ਉਹਦੇ ਦੋ ਪੁੱਤਰ ਇੱਕ ਸ਼ੇਰ ਸਿੰਘ ਤੇ ਸਾਧੂ ਸਿੰਘ ਦੇ ਨਾਂ ਦੀ ਐਡਮਿਸ਼ਨ ਹੋਈ 1907 ਵਿੱਚ। ਇਹ ਦੋ ਬੱਚੇ 1907 ਵਿੱਚ ਐਡਮਿਸ਼ਨ ਲੈਂਦੇ ਨੇ।
ਯਤੀਮਖਾਨੇ 'ਚ। ਇਹ ਤੋਂ 2 ਮਹੀਨੇ ਪਹਿਲਾਂ ਇੱਕ ਹੋਰ ਸਾਧੂ ਸਿੰਘ ਐਡਮਿਸ਼ਨ ਲੈਂਦਾ ਯਤੀਮਖਾਨੇ ਦੇ ਵਿੱਚੋਂ ਬੱਚਾ ਹੁੰਦਾ, ਪਰ ਤਕਰੀਬਨ ਤਿੰਨਾਂ ਜਾਣਿਆਂ ਨੂੰ ਇੱਕ ਕਮਰਾ ਮਿਲਦਾ। ਉਹ ਤਿੰਨਾਂ ਜਾਣਿਆਂ ਨੂੰ ਜਦੋਂ ਅੰਮ੍ਰਿਤਪਾਨ ਕਰਨ ਦਾ ਸਮਾਂ ਮਿਲਦਾ, ਉਹ ਤਿੰਨੇ ਅੰਮ੍ਰਿਤਪਾਨ ਕਰਦੇ ਨੇ। ਉਸ ਸਮੇਂ ਜਿਹੜਾ ਸਾਧੂ ਸਿੰਘ ਉਹਦਾ ਨਾਮ ਨਿਰਭਉ ਸਿੰਘ ਹੋ ਜਾਂਦਾ, ਜਿਹੜਾ ਸ਼ੇਰ ਸਿੰਘ ਉਹਦਾ ਨਾਮ ਊਧਮ ਸਿੰਘ ਹੋ ਜਾਂਦਾ। ਊਧਮ ਸਿੰਘ ਦਾ ਅਸਲੀ ਨਾਮ ਜਿਹੜਾ ਮਾਪਿਆਂ ਨੇ ਰੱਖਿਆ ਉਹ ਸ਼ੇਰ ਸਿੰਘ ਸੀ। ਸਰਦਾਰ ਟਹਿਲ ਸਿੰਘ ਨੇ ਉਹਦੇ ਪਿਤਾ ਦੇ ਹੋਣ ਦੇ ਨਾਤੇ ਜਿਹੜਾ ਨਾਮ ਰੱਖਿਆ ਉਹ ਸ਼ੇਰ ਸਿੰਘ ਸੀ, ਪਰ ਜਦੋਂ ਅੰਮ੍ਰਿਤਪਾਨ ਕੀਤਾ ਉਦੋਂ ਇਹਦਾ ਨਾਮ ਊਧਮ ਸਿੰਘ ਹੋਇਆ। ਊਧਮ ਸਿੰਘ ਨੇ 1919 ਦੇ ਵਿੱਚ ਇੱਕ ਨਿਰਭਉ ਸਿੰਘ ਤੇ ਹੋਰ ਇੱਕ ਇਹਦਾ ਸ਼ਹੀਦ ਊਧਮ ਸਿੰਘ ਦਾ ਭਰਾ ਸਾਧੂ ਸਿੰਘ, ਇਹਨਾਂ ਨੇ 1919 ਦੇ ਜਲਿਆਂਵਾਲੇ ਬਾਗ ਦੇ ਬਾਹਰ ਛਬੀਲ ਲਾ ਕੇ ਸੰਗਤਾਂ ਦੀ ਸੇਵਾ ਕੀਤੀ। ਇਹਨਾਂ ਦਾ ਬਚਪਨ ਜਿਹੜਾ ਉਹ ਗੁਰਮਤਿ ਦੀ ਗੁੜ੍ਹਤੀ ਦੇ ਅਨੁਸਾਰ ਜੀਵਿਆ, ਗੁਰੂ ਆਸ਼ੇ ਅਨੁਸਾਰ ਇਹਨਾਂ ਨੇ ਆਪਣੇ ਜੀਵਨ ਸ਼ੁਰੂ ਕੀਤੇ। ਇੱਕ ਮਕਸਦ ਲਈ ਸ਼ਹੀਦ ਤਾਂ ਤੈਅ ਕਰਦਾ ਕਿ ਮੈਂ ਮਰ ਚੁੱਕਾ ਹਾਂ, ਪਰ ਮਰਨ ਤੋਂ ਪਹਿਲਾਂ ਬੜੀ ਲੰਬੀ ਵੇਟ ਕਰਨੀ ਪਈ, ਬੜਾ ਲੰਬਾ ਸਫ਼ਰ ਕਰਨਾ ਪਿਆ। 1919 ਤੋਂ ਲੈ ਕੇ 22 ਸਾਲ ਤੱਕ ਵੇਟ ਕਰਨੀ ਪਈ ਤੇ ਕਿੱਥੇ ਇੰਗਲੈਂਡ, ਲੰਡਨ, ਕਿੱਥੇ ਪੰਜਾਬ, ਤੇ ਉਦੋਂ ਨਾ ਵਸੀਲੇ ਹੁੰਦੇ ਸਨ, ਨਾ ਸਾਧਨ ਹੁੰਦੇ ਸਨ, ਨਾ ਪੈਸੇ ਹੁੰਦੇ ਸਨ। ਇੱਕ ਬਹੁਤ ਵੱਡੀ ਜਦੋਜਹਿਦ ਤੋਂ ਬਾਅਦ ਸ਼ਹੀਦ ਊਧਮ ਸਿੰਘ ਪਹੁੰਚਿਆ ਲੰਡਨ, ਜਿੱਥੇ ਜਾ ਕੇ ਉਸਨੇ ਆਪਣੇ ਮਕਸਦ ਦੀ ਪੂਰਤੀ ਲਈ ਉਹ ਸ਼ਹਾਦਤ ਦਾ ਜਾਮ ਪੀਤਾ ਤੇ ਬਹੁਤ ਵੱਡਾ ਬਦਲਾ ਲਿਆ। ਸਾਨੂੰ ਦੁੱਖ ਹੈ ਕਿ ਜਿੰਨਾ ਵੱਡਾ ਉਹ ਸ਼ਹੀਦ ਹੈ, ਜਿੰਨਾ ਵੱਡਾ ਉਹਦਾ ਕੱਦ ਹੈ ਸ਼ਹੀਦਾਂ ਦੇ ਵਿੱਚ, ਜਿੰਨਾ ਵੱਡਾ ਉਹਦਾ ਰੁਤਬਾ ਹੈ, ਉਹਨੂੰ ਸੈਂਟਰ ਸਰਕਾਰ ਨੇ ਕੌਮੀ ਸ਼ਹੀਦ ਦੇ ਤੌਰ ਤੇ ਪ੍ਰਵਾਨ ਕਰਕੇ ਉਹਨੂੰ ਸੈਂਟਰ 'ਚ ਜਗ੍ਹਾ ਨਹੀਂ ਦਿੱਤੀ, ਸੈਂਟਰ ਹਾਲ ਦੇ ਵਿੱਚ ਜਗ੍ਹਾ ਨਹੀਂ ਦਿੱਤੀ। ਜਿਹੜੇ ਲੋਕ ਤਿੰਨ ਤਿੰਨ ਦਫਾ ਮਾਫੀਆਂ ਮੰਗ ਕੇ ਆਏ, ਕਾਲੇ ਪਾਣੀਆਂ ਚੋਂ ਨਿਕਲੇ, ਜੇਲ੍ਹਾਂ ਚੋਂ ਮਾਫੀਆਂ ਮੰਗ ਕੇ ਆਏ, ਉਹ ਅੱਜ ਸਾਡੇ ਆਗੂ ਬਣੇ ਬੈਠੇ ਨੇ। ਪਰ ਜਿਨ੍ਹਾਂ ਨੇ ਸ਼ਹਾਦਤਾਂ ਪੀਤੀਆਂ, ਸ਼ਹਾਦਤਾਂ ਦੇ ਜਾਮ ਪੀਤੇ, ਜਿਨ੍ਹਾਂ ਨੇ ਆਜ਼ਾਦੀ ਦੇ ਸੰਗਰਾਮ ਨੂੰ ਆਪਣੇ ਸਿਰਾਂ ਦੀ ਆਹੂਤੀ ਪਾ ਕੇ ਸਿਰੇ ਚਾੜ੍ਹਿਆ, ਉਹਨਾਂ ਦੇ ਔਲਾਦ, ਉਹਨਾਂ ਦੀ ਵੰਸ਼ ਅੱਜ ਰੁਲ ਗਈ ਤੇ ਜਿਹੜੇ ਗੱਦਾਰ ਲੋਕ ਸੀ ਉਹ ਅੱਜ ਅਰਬਾਂਪਤੀ ਬਣੇ ਬੈਠੇ ਨੇ। ਅੱਜ ਸਾਰਾ ਕੁਝ ਸਾਡੇ ਸਾਹਮਣੇ। ਸ਼ਹੀਦ ਊਧਮ ਸਿੰਘ ਦੇ ਵਾਰਸਾਂ ਨੂੰ ਦੇਖ ਲਓ ਤੇ ਸ਼ਹੀਦ ਊਧਮ ਸਿੰਘ ਜਿੱਦਣ ਜਨਰਲ ਡਾਇਰ ਗੋਲੀ ਚਲਾਉਂਦਾ 1919 ਚ, ਤੇ ਉਸ ਸਮੇਂ ਉਸ ਰਾਤ ਨੂੰ ਡਿਨਰ ਦੇਣ ਵਾਲੇ ਮਜੀਠੀਆ ਪਰਿਵਾਰ ਦੀ ਅੱਜ ਕਹਾਣੀ ਦੇਖ ਲਓ, ਉਹ ਕਿੱਥੇ ਨੇ ਤੇ ਸ਼ਹੀਦ ਊਧਮ ਸਿੰਘ ਦਾ ਪਰਿਵਾਰ ਕਿੱਥੇ ਹੈ। ਇਹ ਸਾਡੇ ਸਮਾਜ ਦੀ ਅਣਗਹਿਲੀ ਤੇ ਇੱਕ ਸਵੈਮਾਨ ਤੇ ਸੁਤੰਤਰ ਜੀਵਨ ਨਾ ਜਿਊਣ ਦੀ ਇੱਕ ਦਾ ਪ੍ਰੂਫ ਹੈ। ਅਸੀਂ ਜਿਹੜਾ ਸ਼ਹੀਦ ਊਧਮ ਸਿੰਘ ਅਣਖ ਵਾਲਾ ਸਵੈਮਾਨ ਵਾਲੀ ਜ਼ਿੰਦਗੀ ਜਿਉ ਕੇ ਗਿਆ, ਉਹਦੇ ਨੇੜੇ ਤੇੜੇ ਨਹੀਂ ਜਾ ਰਹੇ। ਅਸੀਂ ਆਪਣੇ ਫਰਜ਼ਾਂ ਨੂੰ ਨਹੀਂ ਸੰਭਾਲ ਰਹੇ। ਅੱਜ ਦਸਮ ਪਾਤਸ਼ਾਹ, ਉਹਦੇ ਛੋਟੇ ਛੋਟੇ ਬੱਚੇ, ਉਹਨਾਂ ਦੇ ਗੁਰਪਿਤਾ ਕੌਮ ਲਈ ਸ਼ਹੀਦ ਹੋਏ, ਧਰਮ ਲਈ ਸ਼ਹੀਦ ਹੋਏ, ਦੇਸ਼ ਲਈ ਸ਼ਹੀਦ ਹੋਏ। ਸਾਨੂੰ ਆਤਮਾ ਤੇ ਪਰਮ ਪਿਤਾ ਪਰਮਾਤਮਾ ਨਾਲ ਮਿਲਾਉਣ ਲਈ ਵਿਚੋਲਗੀ ਦੇ ਕੇ ਗਏ, ਸਾਨੂੰ ਇੱਕ ਮਿਸ਼ਨ ਦੇ ਕੇ ਗਏ। ਅਸੀਂ ਉਸ ਮਿਸ਼ਨ ਨੂੰ ਨਹੀਂ ਸੰਭਾਲ ਸਕਦੇ। ਅੱਜ ਉਹਦੇ ਮਿਸ਼ਨ ਦੇ ਵਾਰਸ ਉਹ ਬਣੇ ਬੈਠੇ ਨੇ ਜਿਨ੍ਹਾਂ ਨੇ ਮਿਸ਼ਨ ਨੂੰ ਮਿੱਟੀ 'ਚ ਰੋਲ ਦਿੱਤਾ, ਜਿਨ੍ਹਾਂ ਨੇ ਅਕਾਲ ਤਖਤ ਨੂੰ ਮਿੱਟੀ 'ਚ ਰੋਲ ਦਿੱਤਾ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੀ ਉਹ ਸਰਕਾਰ ਜਿਹਨੂੰ ਬਾਬੇ ਕਿਆਂ ਦੀ ਸਰਕਾਰ ਅਸੀਂ ਕਹਿੰਦੇ ਸੀ, ਉਸ ਸਰਕਾਰ ਨੂੰ ਬਾਬਰ ਕਿਆਂ ਦੀ ਸਰਕਾਰ ਦੇ ਪੈਰਾਂ ਹੱਥੇ ਲਤਾੜ ਦਿੱਤਾ ਤੇ ਅੱਜ ਤੱਕ ਲਤਾੜੀ ਜਾ ਰਹੇ, ਅਸੀਂ ਤਮਾਸ਼ਾ ਦੇਖ ਰਹੇ ਹਾਂ। ਅੱਜ ਤੁਸੀਂ ਦੇਖੋ 15 ਸਾਲ ਹੋ ਗਏ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਹੋ ਰਹੇ, ਤੇ ਸਾਡੀ ਜੋਤ ਇੱਥੋਂ ਜਲਣੀ ਹੈ, ਸਾਡੀ ਜੋਤ ਇੱਥੇ ਜਗਣੀ ਹੈ ਪ੍ਰਬੰਧਕ ਕਮੇਟੀ ਤੋਂ। ਉਹੋ ਹੀ ਸਾਡੀ ਧਰੋਹਰ ਆ, ਉਹ ਸਾਡੇ ਧਰਮ ਦੀ ਧਰੋਹਰ ਹੈ, ਜਿਹਨੇ ਸਾਨੂੰ ਆਤਮਿਕ ਜੀਵਨ ਬਖਸ਼ਣਾ। ਅਸੀਂ ਰੋਜ਼ ਸ਼ਬਦ ਸੁਣਦੇ ਨੇ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਵੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ, ਹਰ ਨਾਮੋ ਮੰਤਰ ਦ੍ਰਿੜ੍ਹਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਗੁਰੂ ਨਾਨਕ ਸਾਹਿਬ ਜੀ ਸਾਡੇ ਧੁਰ ਦਰਗਾਹ ਦੇ ਵਿਚੋਲੇ, ਅਸੀਂ ਉਹਨਾਂ ਨੂੰ ਅਪਣਾ ਲਈਏ ਤੇ ਸਾਡੀ ਆਤਮਾ ਸਫਲ ਹੋ ਜਾਊਗੀ, ਕਿਤੇ ਨਾ ਕਿਤੇ ਨੇੜੇ ਤੇੜੇ ਪਹੁੰਚ ਜਾਵਾਂਗੇ। ਅੱਜ ਅਸੀਂ ਉਸ ਮਿਸ਼ਨ ਨੂੰ ਸੰਭਾਲ ਲਈਏ ਤੇ ਸਾਡੇ ਗਰੀਬ ਬੱਚੇ ਰੁਲਦੇ ਬਚ ਜਾਣਗੇ। ਅੱਜ ਸਾਡੇ ਗਰੀਬ ਬੱਚੇ ਰੁਲ ਕੇ ਈਸਾਈ ਬਣ ਰਹੇ ਨੇ, ਪਰ ਸਾਡੀ ਇਹ ਬਾਬੇ ਕਿਆਂ ਦੀ ਸਰਕਾਰ ਦੇ ਵਾਰਸਾਂ ਨੂੰ ਕੋਈ ਚਿੰਤਾ ਨਹੀਂ। ਉਹ ਕਰੋੜਾਂ ਰੁਪਈਆ ਗੁਰੂ ਘਰ ਦਾ ਲਾ ਕੇ ਆਪਣੀ ਨਿੱਜੀ ਜਾਇਦਾਦਾਂ ਬਣਾ ਰਹੇ ਨੇ। ਮੈਂ ਰੋਜ਼ ਤੁਹਾਨੂੰ ਦੁਹਾਈ ਦੇ ਕੇ ਦੱਸ ਰਿਹਾ ਤੇ ਮੈਂ ਇਹਨਾਂ ਪ੍ਰਬੰਧਕ ਕਮੇਟੀ ਦੇ ਵਾਰਸਾਂ ਨੂੰ ਵੀ ਚੈਲੰਜ ਕਰਦਾ ਕਿ ਜੇ ਮੈਂ ਝੂਠਾ ਤੇ ਮੇਰੇ ਤੇ ਕੇਸ ਕਰੋ। ਮੈਨੂੰ ਆਪਣੇ ਗਿਆਨ ਖਰੀਦੇ ਹੋਏ ਲਾਲੇ ਗੋਲੇ ਗਿਆਨੀਆਂ ਨੂੰ ਕਹਿ ਕੇ ਅਕਾਲ ਤਖਤ ਤੇ ਤਲਬ ਕਰੋ, ਮੈਨੂੰ ਸਾਬਤ ਕਰੋ ਮੈਂ ਝੂਠਾ, ਮੇਰੇ ਤੇ ਕੇਸ ਕਰੋ ਤਾਂ ਕਿ ਸੰਗਤ ਨੂੰ ਪਤਾ ਲੱਗੇ। ਵਰਨਾ ਸਾਧ ਸੰਗਤ ਜੀ, ਤੁਸੀਂ ਇਹ ਉਦਮ ਕਰੋ, ਤੁਸੀਂ ਉਪਰਾਲਾ ਕਰੋ, ਤੁਸੀਂ ਸ਼ਹੀਦ ਊਧਮ ਸਿੰਘ ਦੇ ਵਾਰਸ ਬਣੋ, ਆਪਣੀ ਅਣਖ ਨੂੰ, ਗੈਰਤ ਨੂੰ ਜਗਾਓ।
ਅਸੀਂ ਸ਼ਹੀਦ ਊਧਮ ਸਿੰਘ ਨਹੀਂ ਬਣ ਸਕਦੇ, ਇਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਜਿਹਦੇ ਤੇ ਹੋ ਜਾਵੇ। ਜਿਵੇਂ ਸੂਫੀ ਸੰਤ ਨੇ ਕਿਹਾ ਨਾ, ਕਾਲੇ ਪੱਟ ਨਾ ਚੜੇ ਸਫੇਦੀ, ਕਾਗ ਨਾ ਥੀਂਦੇ ਬੰਗੇ, ਸ਼ਾਹ ਹੁਸੈਨ ਸ਼ਹਾਦਤ ਪਾਇਨ ਜਿਹੜੇ ਮਰਨ ਮਿੱਤਰਾਂ ਦੇ ਅੱਗੇ। ਸ਼ਹਾਦਤ ਉਹਨਾਂ ਨੂੰ ਮਿਲਦੀ ਆ ਜਿਹੜੇ ਆਪਣੇ ਇਸ਼ਟ ਦੇ ਅੱਗੇ ਸਿਰ ਦੇ ਕੇ ਪੇਸ਼ ਹੁੰਦੇ ਨੇ। ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ, ਦ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ। ਭਾਈ ਗੁਰਦਾਸ ਕਹਿੰਦੇ ਨੇ ਕਿ ਆਪਣੇ ਇਸ਼ਟ ਦੇ ਅੱਗੇ ਮਰਨਾ ਬੜਾ ਔਖਾ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਮੁਰੀਦ ਮੁਰਦਾ ਹੋ ਜਾਵੇ ਆਪਣੇ ਇਸ਼ਟ ਦੇ ਅੱਗੇ, ਪਰ ਗੱਲਾਂ ਬਾਤਾਂ ਨਾਲ ਨਹੀਂ ਹੋਇਆ ਜਾਂਦਾ, ਇਹ ਤੇ ਮਰਨਾ ਪੈਂਦਾ। ਜਿਵੇਂ ਸ਼ਹੀਦ ਊਧਮ ਸਿੰਘ ਮਰਿਆ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਸਾਬਰ ਸਿਦਕ ਸ਼ਹੀਦ ਪਰਮ ਭਰਮ ਭਉ ਖੋਵਣਾ, ਦਰ ਦਰਵੇਸ਼ ਰਸੀਦ ਪਿਰਮ ਰਸ ਭੋਗਣਾ, ਚੰਦ ਮੁਬਾਰਕ ਈਦ ਪੁੱਗ ਖਲੋਵਣਾ। ਇਹ ਜਿਹੜੇ ਪੁੱਗ ਗਏ ਉਹ ਅੱਜ ਈਦ ਦੇ ਚਾਂਦ ਵਾਂਗ ਮੁਬਾਰਕ ਨੇ। ਅੱਜ ਤੁਸੀਂ ਦੁਨੀਆ ਅੱਜ ਸਾਰੇ ਸਾਰੇ ਵਰਲਡ ਦੇ ਵਿੱਚ, ਆਲ ਓਵਰ ਵਰਲਡ ਜਿੱਥੇ ਸਿੱਖ ਵਸਦੇ ਨੇ, ਸ਼ਹੀਦ ਊਧਮ ਸਿੰਘ ਨੂੰ ਯਾਦ ਕਰ ਰਹੇ ਨੇ। ਇਹ ਆ ਉਹ ਦੌਲਤ ਸਾਡੀ, ਉਹ ਸਾਡੇ ਮਹਾਂਪੁਰਖ ਜਿਹੜੇ ਈਦ ਦੇ ਚੰਦ ਵਾਂਗ ਮੁਬਾਰਕ ਨੇ, ਜਿਨ੍ਹਾਂ ਨੂੰ ਅਸੀਂ ਯਾਦ ਕਰਦੇ। ਮੈਂ ਪਹਿਲਾਂ ਕਹਿ ਚੁੱਕਾ, ਅਸੀਂ ਸ਼ਹੀਦ ਊਧਮ ਸਿੰਘ ਨਹੀਂ ਬਣ ਸਕਦੇ, ਪਰ ਅਸੀਂ ਕੋਸ਼ਿਸ਼ ਕਰੀਏ ਕਿ ਉਹਨਾਂ ਦੀ ਦਿੱਤੀ ਹੋਈ ਜੀਵਨ ਜਾਚ ਨੂੰ ਅਪਣਾ ਕੇ, ਉਹਨਾਂ ਨੇ ਜਿਹੜਾ ਸਾਨੂੰ ਰਾਹ ਅਖਤਿਆਰ ਕਰਨ ਨੂੰ ਕਿਹਾ ਉਹ ਅਪਣਾ ਕੇ ਆਪਣੀ ਕੌਮ ਨੂੰ, ਆਪਣੀ ਕੌਮ ਦੀ ਦੌਲਤ ਨੂੰ, ਆਪਣੇ ਗੁਰੂਆਂ ਦੇ ਸਰਮਾਏ ਨੂੰ ਸੰਭਾਲੀਏ। ਇਹ ਬਹੁਤ ਵੱਡੀ ਸ਼ਰਧਾਂਜਲੀ ਹੋਵੇਗੀ ਸ਼ਹੀਦ ਊਧਮ ਸਿੰਘ ਨੂੰ। ਮੈਂ ਬੜੀ ਸਟੱਡੀ ਕੀਤੀ ਸ਼ਹੀਦ ਊਧਮ ਸਿੰਘ ਦਾ ਜਿਹੜਾ ਬਚਪਨ ਦਾ ਜੀਵਨ ਸੀ, ਜਿਹੜੇ ਯਤੀਮਖਾਨੇ ਦੇ ਵਿੱਚ ਉਹਨਾਂ ਨੇ ਸਮਾਂ ਗੁਜ਼ਾਰਿਆ। ਇਹ ਅਕਾਲ ਪੁਰਖ ਸੱਚਾ ਵਾਹਿਗੁਰੂ ਹੈ ਜਿਹੜਾ ਦੁੱਖ ਦਾਰੂ ਸੁੱਖ ਰੋਗ ਭਇਆ, ਜਿਹੜਾ ਦੁੱਖਾਂ ਨੂੰ ਦਾਰੂ ਬਣਾ ਦਿੰਦਾ, ਜਿਹੜਾ ਦੁੱਖ ਦੇ ਕੇ ਕਿਤੇ ਸਿੱਧੇ ਸਿੱਧੇ ਰਾਹ ਪਾ ਦਿੰਦਾ। ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਦੀਆਂ ਦਰ ਦੀਆਂ ਦਾਤਾਂ ਨੇ, ਦੁੱਖ ਸੁੱਖ ਦੋਏ ਧਰ ਕੱਪੜੇ ਪਹਿਰੇ ਜਾਏ ਮਨੁੱਖ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਸ਼ਹੀਦ ਊਧਮ ਸਿੰਘ ਵਰਗੇ ਸੂਰਮੇ ਸਾਡੀ ਕੌਮ 'ਚ ਜਿਉਂਦੇ ਰਹਿਣ, ਵਸਦੇ ਰਹਿਣ, ਸਾਡੀ ਕੌਮ 'ਚ ਹਾਜ਼ਰੀ ਲਵਾਉਂਦੇ ਰਹਿਣ, ਤਾਂ ਕਿ ਸਾਡੀ ਕੌਮ ਨੂੰ ਲੁੱਟਣ ਵਾਲੇ ਲੁਟੇਰੇ ਡਰਦੇ ਰਹਿਣ। ਆਪਣੀ ਹਾਜ਼ਰੀ, ਆਪਣੀ ਸ਼ਰਧਾਂਜਲੀ ਤੁਹਾਡੀ ਇਹ ਹੋਵੇਗੀ ਕਿ ਆਪਣੀ ਕੌਮ ਨੂੰ ਬਚਾ ਲਓ। ਦਸਾਂ ਪਾਤਸ਼ਾਹੀਆਂ ਨੇ ਜਿਹੜਾ ਸਾਨੂੰ ਸਿਧਾਂਤ ਦਿੱਤਾ ਮੀਰੀ ਤੇ ਪੀਰੀ ਦਾ, ਉਹਨੂੰ ਬਚਾ ਲਈਏ। ਦਸਵੇਂ ਪਾਤਸ਼ਾਹ ਜਿਹੜਾ ਸਾਨੂੰ ਕੰਸੈਪਟ ਦੇ ਕੇ ਪੰਥ ਤੇ ਗ੍ਰੰਥ ਦਾ, ਉਹਨੂੰ ਬਚਾ ਲਈਏ।
ਅੱਜ ਤੁਹਾਡੇ ਸਾਹਮਣੇ ਹੈ, ਇੱਕ ਪਰਿਵਾਰ ਦੀ ਅਮੀਰੀ ਨੂੰ ਬਚਾਉਣ ਲਈ ਇੱਕ ਗਿਆਨੀਆਂ ਦੀ ਪੀਰੀ ਪੱਬਾਂ ਭਾਰ ਹੋਏ ਬੈਠੇ। ਅੱਜ ਗੁਰੂ ਦੀ ਪੀਰੀ ਭੁੱਲ ਗਈ, ਅੱਜ ਅਕਾਲ ਪੁਰਖ ਦੀ ਮੀਰੀ ਭੁੱਲ ਗਈ ਸਾਨੂੰ। ਸਾਨੂੰ ਗੁਰੂ ਸਾਹਿਬ ਨੇ ਕਿਹੜਾ ਮੀਰੀ ਪੀਰੀ ਦਾ ਕਨਸੈਪਟ ਦਿੱਤਾ ਸੀ, ਅਸੀਂ ਕਿਹੜੀ ਮੀਰੀ ਪੀਰੀ ਦੇ ਸੇਵਾ 'ਚ ਲੱਗੇ ਹੋਏ? ਉਹ ਆਪਣੀ ਕੌਮ ਨੂੰ ਸੰਭਾਲੋ, ਆਪਣੇ ਇਲਾਕੇ ਦੇ ਵਿੱਚ ਗੁਰਸਿੱਖੀ ਦਾ ਪ੍ਰਚਾਰ ਕਰੋ, ਦਸਮ ਪਾਤਸ਼ਾਹ ਦੇ ਹੋ ਕੇ ਜੀਓ। ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਸ਼ੇਰ ਸਿੰਘ ਜਿਹੜਾ ਬੱਚਾ ਗਿਆ ਸੀ ਯਤੀਮਖਾਨੇ 'ਚੋਂ, ਅੰਮ੍ਰਿਤਧਾਰੀ ਹੋਇਆ, ਅੰਮ੍ਰਿਤਧਾਰੀ ਹੋ ਕੇ ਉਹਦਾ ਨਾਮ ਊਧਮ ਸਿੰਘ ਹੋਇਆ, ਵਰਨਾ ਪਰਿਵਾਰ ਦਾ ਨਾਮ ਜਿਹੜਾ ਸਰਦਾਰ ਟਹਿਲ ਸਿੰਘ ਨੇ ਰੱਖਿਆ ਉਹ ਸ਼ੇਰ ਸਿੰਘ ਸੀ। ਊਧਮ ਸਿੰਘ ਬਣ ਕੇ ਉਹ ਸੂਰਮੇ ਨੇ ਜਿਹੜੀ ਜੱਸ ਖੱਟਿਆ ਦੁਨੀਆ ਤੇ, ਉਹਨੂੰ ਅੱਜ ਤੁਸੀਂ ਸਲਾਮ ਕਰਦੇ ਹੋ, ਸਜਦਾ ਕਰਦੇ ਹੋ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਸਾਨੂੰ ਇਹ ਸੁਮੱਤ ਬਖਸ਼ੇ ਕਿ ਅਸੀਂ ਆਪਣੇ ਸ਼ਹੀਦਾਂ ਦੇ ਇਹਨਾਂ ਪੂਰਨਿਆਂ ਤੇ ਚੱਲ ਕੇ ਕੌਮ ਦੀ ਜ਼ਿੰਦਗੀ ਨੂੰ ਜਿਉਣ ਲਈ ਮਜਬੂਰ ਕਰੀਏ। ਸਾਡੀ ਜਿਹੜੇ ਕੌਮ ਦੇ ਗਰੀਬ ਬੱਚੇ ਨੇ, ਉਹਨਾਂ ਦੀ ਐਜੂਕੇਸ਼ਨ ਲਈ ਗੁਰੂ ਨਾਨਕ ਦੀ ਸਰਕਾਰ ਦਾ ਪੈਸਾ ਲੱਗੇ। ਸਾਡੇ ਜਿਹੜੇ ਗਰੀਬ ਨੇ, ਜਿਨ੍ਹਾਂ ਦਾ ਇਲਾਜ ਨਹੀਂ ਹੋ ਸਕਦਾ, ਉਹਨਾਂ ਦੇ ਇਲਾਜ ਲਈ ਸਾਡੇ ਗੁਰੂ ਘਰ ਦਾ, ਗੁਰੂ ਦੀ ਗੋਲਕ ਦਾ ਪੈਸਾ ਲੱਗੇ। ਯਾਤਰੂ ਨੂੰ ਕਮਰੇ ਲੈਣ ਲਈ ਸਹੂਲਤਾਂ ਮਿਲਣ, ਗੁਰੂ ਦੀਆਂ ਜਾਇਦਾਦਾਂ ਨਾ ਵੇਚੀਆਂ ਜਾਣ, ਨਾ ਤਬਾਦਲੇ ਹੋਣ, ਨਾ ਉਹ ਆਪਣੇ ਨਾਂ ਤੇ 99 ਸਾਲ ਦੀ ਲੀਜ਼ ਲੈ ਸਕਣ। ਗੁਰੂ ਘਰ ਦਾ ਪੈਸਾ ਆਪਣੇ ਰਾਜਨੀਤਿਕ ਕੰਮਾਂ ਤੇ ਨਾ ਲੱਗ ਸਕੇ। ਸਾਡੇ ਗੁਰੂ ਘਰ ਦੇ ਕਾਰਜਾਂ ਲਈ, ਜਿਹੜੇ ਕਾਰਜਾਂ ਲਈ ਦਸਵੰਧ ਦੇਣ ਦੀ ਪ੍ਰਥਾ ਸ਼ੁਰੂ ਹੋਈ, ਉਸ ਤਰ੍ਹਾਂ ਲੱਗੇ। ਇਹ ਯਕੀਨੀ ਬਣਾਓ, ਇਹ ਬਹੁਤ ਵੱਡੀ ਸ਼ਰਧਾਂਜਲੀ ਹੋਵੇਗੀ ਸ਼ਹੀਦ ਊਧਮ ਸਿੰਘ ਨੂੰ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਤੁਹਾਡਾ ਪਰਿਵਾਰ, ਤੁਹਾਡਾ ਇਹ ਜਲਸਾ, ਤੁਹਾਡਾ ਇਹ ਜਲੂਸ, ਤੁਹਾਡੀ ਇਹ ਆਵਾਜ਼ ਇੱਕ ਦਿਨ ਇੰਨੀ ਉੱਚੀ ਹੋਵੇਗੀ ਕਿ ਸਾਡੇ ਦੁਸ਼ਮਣ ਵੀ ਕੌਮੀ ਰੁਤਬਾ ਦੇਣ ਲਈ ਮਜਬੂਰ ਹੋਣਗੇ ਸਰਦਾਰ ਊਧਮ ਸਿੰਘ, ਸ਼ਹੀਦ ਊਧਮ ਸਿੰਘ ਨੂੰ। ਸੈਂਟਰਲ ਹਾਲ ਦੇ ਵਿੱਚ ਇਹੋ ਜਿਹੇ ਸੂਰਮਿਆਂ ਦੇ ਬੁੱਤ ਲੱਗਣ, ਦੁਨੀਆ ਦੇਖੇ। ਗੱਦਾਰਾਂ ਦੇ ਬੁੱਤ ਲੱਗੇ ਨੇ, ਅਸੀਂ ਦੇਖ ਰਹੇ ਹਾਂ ਕਿ ਸਾਡੇ ਸ਼ਹੀਦ ਦਾ ਕਿਤੇ ਨਾਂ ਨਜ਼ਰ ਨਹੀਂ ਆਉਂਦਾ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਅਸੀਂ ਆਪਣੇ ਗੁਰੂ ਆਸ਼ੇ ਅਨੁਸਾਰ ਸ਼ਹੀਦ ਊਧਮ ਸਿੰਘ ਦੀ ਤਰ੍ਹਾਂ ਆਪਣੀ ਜੀਵਨ ਬਤੀਤ ਕਰਕੇ ਆਪਣੀ ਜਿੰਦ ਨੂੰ ਲੇਖੇ ਲਾਈਏ। ਜਿਨ ਜੀਉ ਪਿੰਡ ਮੁਖ ਨੱਕ ਦੀਆ ਬਰਤਨ ਕੋ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਆ ਰਸ ਅੰਨ ਪੁਗਾਣੀ, ਜਿਨ ਦੀਏ ਸੋ ਚਿਤ ਨਾ ਆਵਈ ਪਸ਼ੂ ਹਉ ਕਰ ਜਾਣੀ। ਜਿਸ ਪ੍ਰਮਾਤਮਾ ਨੇ ਸਾਨੂੰ ਜਿੰਦ ਦਿੱਤੀ, ਜਿੰਦ ਨੂੰ ਜਿਉਣ ਲਈ ਸੋਹਣੀਆਂ ਸਹੂਲਤਾਂ ਦਿੱਤੀਆਂ, ਖਾਣ ਨੂੰ ਦਿੱਤਾ, ਪਾਉਣ ਨੂੰ ਦਿੱਤਾ, ਜੇ ਉਹ ਸਾਡੇ ਹਿਰਦੇ 'ਚ ਨਹੀਂ ਵਸਿਆ ਤੇ ਪਸ਼ੂ ਹਉ ਕਰ ਜਾਣੀ। ਗੁਰੂ ਸਾਹਿਬ ਕਹਿੰਦੇ ਵੀ ਤੂੰ ਸਮਝ ਲਈ, ਤੂੰ ਪਸ਼ੂ ਹੈ, ਤੂੰ ਮਨੁੱਖ ਨਹੀਂ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਿ ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਰਸ ਨਹੀਂ, ਉਹ ਮਿਰਤਕ ਦੀ ਮੜੀ, ਜਿਹਦੀ ਆਤਮਾ ਮਰ ਗਈ, ਉਹ ਮਰੀ ਹੋਈ ਆਤਮਾ ਨੂੰ ਚੁੱਕੀ ਫਿਰਦਾ ਜਿਹੜਾ ਆਦਮੀ, ਉਹਨੂੰ ਮਿਰਤਕ ਦੀ ਮੜੀ ਕਿਹਾ, ਉਹਨੂੰ ਚਲਦੀ ਫਿਰਦੀ ਕਬਰ ਕਿਹਾ। ਕਬੀਰ ਸੂਤਾ ਕਿਆ ਕਰੇ, ਜਾਗ ਰੋਏ ਭੈ ਦੁੱਖ, ਜਾਂ ਕਾ ਬਾਸਾ ਗੋਰ ਮੈਂ ਸੋ ਕਿਉ ਸੋਵੇ ਸੁਖ। ਜਿਨ੍ਹਾਂ ਦਾ ਵਾਸਾ ਗੋਰ ਦੇ ਵਿੱਚ ਹੈ, ਮੜੀ ਦੇ ਵਿੱਚ ਹੈ, ਉਹ ਸੁਖੀ ਨਹੀਂ ਸੌ ਸਕਦੇ। ਇਹ ਗੁਰੂ ਮਹਾਰਾਜ ਦੇ ਬਚਨ ਨੇ ਕਿ ਮੁਰਦਾ ਹੋਈ ਆਤਮਾ ਨੂੰ ਚੁੱਕੀ ਫਿਰਦਾ ਸਰੀਰ, ਮੁਰਦਾ ਹੋਈ ਆਤਮਾ ਨੂੰ ਚੁੱਕਣ ਵਾਲਾ ਸਰੀਰ ਕਬਰ ਅਖਵਾਉਂਦਾ। ਪਰ ਜਿਹੜੇ ਸਰੀਰ ਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਰਸ ਚਲੇ ਗਿਆ, ਉਹ ਹਰਮੰਦਰ ਇਹ ਸਰੀਰ ਹੈ। ਉਹ ਫਿਰ ਸਰੀਰ ਹਰਮੰਦਰ ਬਣ ਜਾਂਦਾ, ਪ੍ਰਮਾਤਮਾ ਦੇ ਰਹਿਣ ਲਈ ਥਾਂ ਬਣ ਜਾਂਦਾ। ਸੋ ਅਸੀਂ ਆਪਣੇ ਆਪ ਨੂੰ ਸੰਭਾਲੀਏ, ਆਪਣੀ ਸੁਰਤ ਨੂੰ ਸ਼ਬਦ ਦੇ ਹਵਾਲੇ ਕਰੀਏ। ਜਿਹੜੀ ਅਵਾਰਾ ਹੋਈ ਵਿਕਾਰਾਂ ਵਿੱਚ ਅਵਾਰਾ ਹੋਈ ਜਿਹੜੀ ਸਾਡੀ ਸੁਰਤ ਆ, ਉਹਨੂੰ ਕਾਬੂ ਕਰ ਸਕੇ। ਸੋ ਮੈਂ ਸੁਸਾਇਟੀ ਦਾ, ਨੌਜਵਾਨ ਵੀਰਾਂ ਦਾ, ਇਲਾਕੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਸਾਲਾਨਾ ਇਹ ਸਮਾਗਮ ਰਚਦੀ ਹੈ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਸਾਡੀ ਕੌਮ ਜਿਹੜੀ ਜਿੱਥੇ ਵੀ ਵਸਦੀ ਸਾਰੀ ਦੁਨੀਆ ਵਿੱਚ, ਸਾਰੀ ਦੁਨੀਆ ਵਿੱਚ ਇਸ ਦਿਨ ਆਪਣੀ ਆਪਣੀ ਥਾਂ ਤੇ ਸ਼ਹੀਦ ਊਧਮ ਸਿੰਘ ਨੂੰ ਯਾਦ ਕਰਨ, ਤਾਂ ਕਿ ਸਾਡੇ ਸ਼ਹੀਦਾਂ ਦੀ ਕਦਰ ਪਵੇ, ਤਾਂ ਕਿ ਉਹਨਾਂ ਸ਼ਹੀਦਾਂ ਦੇ ਕੌਮੀ ਰੁਤਬੇ ਤੋਂ, ਉਹਨਾਂ ਦੇ ਸੰਸਕਾਰਾਂ ਤੋਂ, ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਸਾਡੀ ਨੌਜਵਾਨ ਪੀੜ੍ਹੀ ਆਪਣੀ ਅਣਖ ਤੇ ਆਬਰੂ ਨਾਲ ਜਿਉ ਸਕੇ। ਸੋ ਸਮੂਹ ਸੰਗਤਾਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।